ਜਿਸ ਦੇ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸ਼ਲੋਕ ਦੇ ਅੰਦਰ ਆਖਦੇ ਆ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਸਾਡੇ ਕਰਮ ਨੇ ਕਿ ਅਸੀਂ ਰੱਬ ਦੇ ਨੇੜੇ ਹੋਣਾ ਹੈ ਜਾਂ ਕੋਈ ਐਸੇ ਕਰਮ ਕਰਨੇ ਨੇ ਜਿਹੜੇ ਚੰਗੇ ਨਹੀਂ ਤੇ ਰੱਬ ਤੋਂ ਦੂਰ ਹੋਣਾ ਹੈ। ਗੁਰੂ ਨਾਨਕ ਪਾਤਸ਼ਾਹ ਨੇ ਚੰਗੇ ਕਰਮ ਕਰਨ ਦੀ ਸਾਨੂੰ ਸਾਰਿਆਂ ਨੂੰ ਪ੍ਰੇਰਣਾ ਦਿੱਤੀ ਔਰ ਸਿਰਫ ਪ੍ਰੇਰਣਾ ਹੀ ਨਹੀਂ ਦਿੱਤੀ। ਗੁਰੂ ਨਾਨਕ ਪਾਤਸ਼ਾਹ ਦੇ ਬਾਰੇ ਭਾਈ ਗੁਰਦਾਸ ਜੀ ਲਿਖਦੇ ਆ ਕਿ ਜਦੋਂ ਗੁਰੂ ਨਾਨਕ ਪਾਤਸ਼ਾਹ ਸੁਲਤਾਨਪੁਰ ਲੋਧੀ ਦੀ ਧਰਤੀ ਤੇ ਸਨ, ਬਾਬਾ ਦੇਖੈ ਧਿਆਨ ਧਰ, ਜਲਤੀ ਸਭ ਪ੍ਰਿਥਵੀ ਦਿਸ ਆਈ, ਬਾਝੋਂ ਗੁਰੂ ਗੁਬਾਰ ਹੈ, ਹੈ ਹੈ ਕਰਦੀ ਸੁਣੀ ਲੁਕਾਈ, ਬਾਬੇ ਭੇਖ ਬਣਾਇਆ, ਉਹ ਦਾਸੀ ਕੀ ਰੀਤ ਚਲਾਈ, ਚੜਿਆ ਸੋਧਣ ਧਰਤ ਲੁਕਾਈ। ਗੁਰੂ ਨਾਨਕ ਪਾਤਸ਼ਾਹ ਇਸ ਜਗਤ ਦਾ ਕਲਿਆਣ ਕਰਨ ਦੇ ਲਈ ਚਾਰ ਉਦਾਸੀਆਂ ਦੇ ਰਾਹੀਂ ਸੰਸਾਰ ਦੇ ਵੱਖ-ਵੱਖ ਕੋਨਿਆਂ ਦੇ ਵਿੱਚ ਅਤੇ ਵੱਖ-ਵੱਖ ਹਿੱਸਿਆਂ ਦੇ ਵਿੱਚ ਗਏ। ਇਹ ਗੁਰੂ ਨਾਨਕ ਪਾਤਸ਼ਾਹ ਦੀ ਮਿਹਰ ਸੀ। ਭਾਵੇਂ ਕੋਈ ਪਹਿਲਾਂ ਠੱਗ ਸੀ, ਭਾਵੇਂ ਕੋਈ ਪਹਿਲਾਂ ਚੋਰ ਸੀ, ਭਾਵੇਂ ਕੋਈ ਪਹਿਲਾਂ ਮਾੜੇ ਜੀਵਨ ਵਾਲਾ ਸੀ, ਪਰ ਜਿਹੜਾ ਵੀ ਗੁਰੂ ਨਾਨਕ ਦੇ ਕੋਲ ਆਇਆ, ਗੁਰੂ ਨਾਨਕ ਪਾਤਸ਼ਾਹ ਨੇ ਆਪਣੇ ਸ਼ਬਦ ਦੇ ਦੁਆਰਾ ਉਸ ਨੂੰ ਬਦਲ ਦਿੱਤਾ। ਸੱਜਣ ਠੱਗ ਸੀ, ਉਹ ਭਾਈ ਸੱਜਣ ਬਣ ਗਿਆ। ਕੌਡੇ ਨੂੰ ਲੋਕ ਰਾਖਸ਼ ਕਹਿੰਦੇ ਸੀ, ਉਹ ਭਾਈ ਕੌਡਾ ਬਣ ਗਿਆ। ਭੂਮੀਏ ਨੂੰ ਲੋਕ ਚੋਰ ਆਖਦੇ ਸਨ, ਪਰ ਗੁਰੂ ਨਾਨਕ ਦੀ ਐਸੀ ਰਹਿਮਤ, ਉਹ ਭਾਈ ਭੂਮੀਆਂ ਬਣ ਗਿਆ। ਕਹਿਣ ਤੋਂ ਮੁਰਾਦ ਇਹ ਆ ਕਿ ਗੁਰੂ ਨਾਨਕ ਪਾਤਸ਼ਾਹ ਦੇ ਅੰਦਰ ਉਹ ਰੱਬੀ ਰਹਿਮਤ, ਉਹ ਰੱਬੀ ਬਖਸ਼ਿਸ਼, ਜਿਹੜਾ ਵੀ ਗੁਰੂ ਨਾਨਕ ਪਾਤਸ਼ਾਹ ਦੇ ਪਾਸ ਆਇਆ ਉਹਦਾ ਜੀਵਨ ਸੁਧਰ ਗਿਆ। ਅੱਜ ਵੀ ਗੁਰੂ ਨਾਨਕ ਪਾਤਸ਼ਾਹ ਸਾਡੇ ਵਿੱਚ ਹੀ ਨੇ। ਗੁਰੂ ਨਾਨਕ ਪਾਤਸ਼ਾਹ ਦੀ ਅੰਮ੍ਰਿਤਮਈ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ। ਆਪਾਂ ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਬਾਣੀ ਦਾ ਪਾਠ ਕਰਦੇ ਹਾਂ, ਵੇਖੋ ਗੁਰੂ ਨਾਨਕ ਨੇ ਉਸ ਵੇਲੇ ਵੀ ਆਖਿਆ, ਅੱਜ ਵੀ ਅਸੀਂ ਪੜ੍ਹਦੇ ਹਾਂ। ਆਸਾ ਕੀ ਵਾਰ ਦੇ ਵਿੱਚ ਗੁਰੂ ਸਾਹਿਬ ਕਹਿੰਦੇ ਆ, ਇਹ ਜੱਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਇਹ ਦੁਨੀਆ ਕੋਈ ਐਵੇਂ ਨਹੀਂ, ਇਹ ਰੱਬ ਦੀ ਕੋਠੜੀ ਹੈ ਤੇ ਇਸ ਕੋਠੜੀ ਦੇ ਵਿੱਚ ਸਾਡਾ ਸੱਚਾ ਰੱਬ ਬੈਠਾ ਹੋਇਆ ਹੈ। ਨਾਲ ਹੀ ਗੁਰੂ ਸਾਹਿਬ ਨੇ ਉਸ ਰੱਬ ਨੂੰ ਸਾਰਿਆਂ ਦੇ ਵਿੱਚ ਦੇਖਣ ਦਾ ਉਪਦੇਸ਼ ਦਿੱਤਾ। ਗੁਰੂ ਨਾਨਕ ਦੇ ਤਿੰਨ ਸੁਨਹਿਰੀ ਸਿਧਾਂਤ: ਕਿਰਤ ਕਰੋ। ਗੁਰੂ ਸਾਹਿਬ ਨੇ ਆਪ ਕਿਰਤ ਕੀਤੀ। ਬਚਪਨ ਦੇ ਵਿੱਚ ਮੱਝਾਂ ਚਾਰੀਆਂ, ਸੁਲਤਾਨਪੁਰ ਲੋਧੀ ਦੁਕਾਨਦਾਰੀ ਮੋਦੀ ਖਾਨੇ ਦੇ ਵਿੱਚ ਕੰਮ ਕੀਤਾ ਤੇ ਜਦੋਂ ਜ਼ਿੰਦਗੀ ਦੇ ਅਖੀਰਲੇ ਸਾਲਾਂ ਦੇ ਵਿੱਚ ਪਹੁੰਚੇ ਤਾਂ ਕਰਤਾਰਪੁਰ ਸਾਹਿਬ ਦੀ ਮੁਬਾਰਕ ਧਰਤੀ ਤੇ ਖੇਤੀਬਾੜੀ ਕੀਤੀ। ਇਹ ਸਾਡੇ ਸਾਰਿਆਂ ਲਈ ਸੇਧ ਹੈ। ਅਸੀਂ ਸਾਰਿਆਂ ਨੇ ਸੱਚੀ ਸੁੱਚੀ ਕਿਰਤ ਕਰਨੀ ਹੈ। ਦੂਜਾ ਸਿਧਾਂਤ, ਨਾਮ ਜਪੋ। ਸਾਡੇ ਲਈ ਨਾਮ ਕਿਉਂਕਿ ਬਾਣੀ ਦੇ ਵਿੱਚ ਹੈ, ਗੁਰਬਾਣੀ ਦੇ ਨਾਲ ਜੁੜਨਾ। ਮੈਨੂੰ ਬੜੀ ਖੁਸ਼ੀ ਹੋਈ ਦਰਬਾਰ ਸਾਹਿਬ ਜਨਮ ਸਥਾਨ ਵਿਖੇ ਸਾਡੇ ਸਿੰਧੀ ਭਰਾ, ਸਾਡੀਆਂ ਸਿੰਧੀ ਭੈਣਾਂ ਔਰ ਨਨਕਾਣਾ ਸਾਹਿਬ ਦੇ ਵਸਨੀਕ ਵੀ, ਬੱਚੇ ਵੀ ਮੈਂ ਪਾਠ ਕਰਦੇ ਦੇਖੇ, ਕੀਰਤਨ ਕਰਦੇ ਦੇਖੇ। ਇਹ ਸਾਡੀ ਅੰਦਰ ਦੀ ਖੁਰਾਕ ਹੈ ਜਿਹਦੀ ਸਾਨੂੰ ਹਮੇਸ਼ਾ ਲੋੜ ਹੈ। ਤੋ ਬਾਣੀ ਦੇ ਨਾਲ ਵੱਧ ਤੋਂ ਵੱਧ ਜੁੜਨਾ, ਨਾਮ ਜਪੋ, ਰੱਬ ਨੂੰ ਚੇਤੇ ਰੱਖਣਾ। ਵੰਡ ਛਕੋ, ਜੋ ਸਾਨੂੰ ਰੱਬ ਨੇ ਦਿੱਤਾ ਉਹਦੇ ਵਿੱਚੋਂ ਹੀ ਵੰਡ ਕੇ ਛਕਣਾ। ਗੁਰੂ ਨਾਨਕ ਪਾਤਸ਼ਾਹ ਨੇ ਤਾਂ ਤਿਲ ਵੀ ਵੰਡ ਕੇ ਦਿਖਾਇਆ ਸਿੱਧਾਂ ਤੇ ਜੋਗੀਆਂ ਨੂੰ। ਤੋ ਵੰਡ ਛਕਣ ਦਾ ਸਿਧਾਂਤ ਅੱਜ ਸਾਰੇ ਸੰਸਾਰ ਦੇ ਵਿੱਚ ਫੈਲਿਆ ਹੋਇਆ ਹੈ। ਅੱਜ ਲੋੜ ਹੈ ਅਸੀਂ ਗੁਰੂ ਸਾਹਿਬ ਦੇ ਇਹਨਾਂ ਅਸੂਲਾਂ ਨੂੰ, ਇਹਨਾਂ ਸਿਧਾਂਤਾਂ ਨੂੰ ਅਪਣਾਈਏ। ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਰੱਬ ਦੇ ਨਾਲ ਜੋੜਦਿਆਂ ਹੋਇਆਂ ਮੁਹੱਬਤ, ਪਿਆਰ, ਭਾਈਚਾਰਾ ਅਤੇ ਇਤਫਾਕ ਦੇ ਨਾਲ ਰਹਿਣਾ ਸਿਖਾਇਆ। ਸਾਰੇ ਸੰਸਾਰ ਦੇ ਵਿੱਚ ਗੁਰੂ ਨਾਨਕ ਨਾਮ ਲੇਵਾ ਦੁਨੀਆ ਦੇ ਕਿਸੇ ਵੀ ਖਿੱਤੇ ਦੇ ਵਿੱਚ ਰਹੇ, ਹਰੇਕ ਜਾਣਾ ਹੀ ਸਿੱਖ ਦੇ ਕਿਰਦਾਰ ਕਰਕੇ, ਸਿੱਖ ਦੀ ਇਮਾਨਦਾਰੀ ਕਰਕੇ ਹਰ ਦੁਨੀਆ ਦਾ ਵਰਗ ਸਿੱਖ ਕੌਮ ਦੀ ਗੁਰੂ ਨਾਨਕ ਨਾਮ ਲੇਵਾ ਦੀ ਇੱਜ਼ਤ ਕਰਦਾ ਹੈ। ਆਪਾਂ ਗੁਰੂ ਦੀਆਂ ਬਖਸ਼ਿਸ਼ਾਂ ਨੂੰ ਸੰਭਾਲਦੇ ਹੋਏ ਆਪਣੇ ਇਸ ਕਿਰਦਾਰ ਨੂੰ ਕਾਇਮ ਰੱਖਣਾ ਹੈ। ਮੈਨੂੰ ਇਹ ਵੀ ਬੜੀ ਖੁਸ਼ੀ ਹੋਈ, ਇੱਥੇ ਨਨਕਾਣਾ ਸਾਹਿਬ ਦੇ ਅੰਦਰ ਲੰਗਰ ਦੇ ਪ੍ਰਬੰਧ ਹੋਣ ਬੜੇ ਪੁਖਤਾ ਸਨ ਔਰ ਸਾਰੇ ਬਰਾਬਰ। ਇਹ ਗੁਰੂ ਦਾ ਸਿਧਾਂਤ ਵੀ ਹੈ। ਭਾਵੇਂ ਕੋਈ ਇੱਥੇ ਮਿਨਿਸਟਰ ਆਇਆ, ਤੇ ਉਹ ਵੀ ਪੰਗਤ ਦੇ ਵਿੱਚ ਬਹਿ ਕੇ ਪ੍ਰਸ਼ਾਦਾ ਛਕ ਰਿਹਾ ਸੀ। ਭਾਵੇਂ ਕੋਈ ਸਧਾਰਨ ਬੰਦਾ ਆਇਆ, ਉਹ ਵੀ ਬਰਾਬਰ ਬੈਠਾ ਹੋਇਆ ਸੀ। ਇਹੀ ਗੁਰੂ ਨਾਨਕ ਦੇ ਘਰ ਦੀ ਵਡਿਆਈ ਹੈ। ਗੁਰੂ ਨਾਨਕ ਨੇ ਜਾਣੋ ਜੋਤ ਨਾ ਪੁੱਛੋ ਜਾਤੀ, ਆਗੈ ਜਾਤ ਨਾ ਹੇ। ਸਾਰਿਆਂ ਦੇ ਵਿੱਚ ਰੱਬ ਦੀ ਜੋਤ ਨੂੰ ਵੇਖਣ ਦਾ ਸਾਨੂੰ ਸਿਧਾਂਤ ਦਿੱਤਾ, ਜੋ ਗੁਰੂ ਕੇ ਲੰਗਰਾਂ ਦੇ ਰਾਹੀਂ ਅੱਜ ਪ੍ਰਤੱਖ ਪ੍ਰਗਟਾਵਾ ਹੁੰਦਾ ਹੈ। ਪਰ ਕੁਛ ਇੱਕ ਗੱਲਾਂ ਆਪਾਂ ਸਾਰੀ ਕੌਮ ਨੇ ਜ਼ਰੂਰ ਧਿਆਨ ਦੇਣਾ। ਗੁਰੂ ਨਾਨਕ ਦੀ ਇੱਕ ਸਾਖੀ ਆ ਕਿ ਗੁਰੂ ਨਾਨਕ ਸਾਹਿਬ ਇਧਰ ਪਾਕਿਸਤਾਨ ਵਾਲੇ ਪਾਸੇ ਹੀ ਉਹ ਪਿੰਡ ਵਾ ਡਿੰਗਾ, ਉਸ ਪਿੰਡ ਦੇ ਵਿੱਚ ਗੁਰੂ ਸਾਹਿਬ ਗਏ। ਇੱਕ ਬੰਦਾ ਢੋਲ ਵਜਾ ਰਿਹਾ ਸੀ, ਉੱਚੀ ਉੱਚੀ ਕਹਿ ਰਿਹਾ ਸੀ ਕਿ ਪਰਸੋਂ ਇੱਕ ਜੋਗੀ ਨੇ ਚਾਲੀ ਦਿਨ ਦਾ ਚਲੀਸਾ ਕੱਟ ਕੇ ਤੇ ਗੁਫਾ ਤੋਂ ਬਾਹਰ ਆਉਣਾ, ਤੇ ਪਰਸੋਂ ਤੁਸੀਂ ਸਾਰੇ ਦੁਪਹਿਰ ਵੇਲੇ ਉਹਨਾਂ ਦਾ ਸਵਾਗਤ ਕਰਨ ਆਇਓ। ਗੁਰੂ ਨਾਨਕ ਪਾਤਸ਼ਾਹ ਨੇ ਉਸ ਸੱਜਣ ਨੂੰ ਕੋਲ ਬੁਲਾਇਆ ਤੇ ਕੋਲ ਬੁਲਾ ਕੇ ਕਹਿੰਦੇ ਵੀ ਉਹਨੇ ਤੇ ਦੇਖੋ ਪਰਸੋਂ ਆਉਣਾ ਬਾਹਰ, ਤੇ ਲੋਕ ਭੁੱਲ ਜਾਣਗੇ ਪਰਸੋਂ ਤੱਕ, ਤੁਸੀਂ ਪਰਸੋਂ ਸਵੇਰੇ ਜੇ ਢੋਲ ਮਾਰਿਓ। ਉਹ ਚਲਾ ਗਿਆ। ਪਰਸੋਂ ਆ ਗਈ ਤੇ ਜੋਗੀ ਬਾਹਰ ਨਿਕਲਿਆ। ਕੋਈ ਸਵਾਗਤ ਕਰਨ ਵਾਲਾ ਨਹੀਂ ਸੀ, ਕੋਈ ਜੈ ਜੈਕਾਰ ਕਰਨ ਵਾਲਾ ਨਹੀਂ ਸੀ। ਤਾਂ ਜੋਗੀ ਬੜਾ ਗੁੱਸੇ ਦੇ ਵਿੱਚ, ਇੰਨੇ ਚਿਰ ਨੂੰ ਢੋਲ ਵੱਜ ਗਿਆ, ਕੁਛ ਲੋਕ ਆ ਗਏ ਤੇ ਜੋਗੀ ਨੇ ਕਿਹਾ, ਇੰਨੇ ਦੇਰੀ ਬਾਅਦ ਆਏ, ਮੈਂ ਤੁਹਾਡੇ ਲਈ ਚਾਲੀ ਦਿਨਾਂ ਤੋਂ ਭੁੱਖਾ ਬੈਠਾ ਹਾਂ। ਗੁਰੂ ਨਾਨਕ ਪਾਤਸ਼ਾਹ ਕੋਲ ਗਏ। ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਜੋਗੀ ਜੀ ਤੁਸੀਂ ਭੁੱਖੇ ਨਹੀਂ ਬੈਠੇ ਹੋ, ਤੁਸੀਂ ਛਕਦੇ ਰਹੇ ਹੋ ਖੁਰਾਕ। ਉਹ ਕਹਿਣ ਲੱਗਾ, ਜੀ ਨਹੀਂ, ਮੈਂ ਸੱਚ ਬੋਲਦਾ, ਮੈਂ ਚਾਲੀ ਦਿਨ ਤੋਂ ਭੁੱਖਾ ਬੈਠਾ। ਗੁਰੂ ਸਾਹਿਬ ਕਹਿੰਦੇ, ਫਿਰ ਪਹਿਲਾਂ ਖਿਜੇ ਕਿਉਂ ਪਏ ਸੀ? ਕਹਿੰਦੇ, ਕੋਈ ਮੇਰਾ ਸਵਾਗਤ ਕਰਨ ਨਹੀਂ ਆਇਆ, ਮੈਂ ਇਹਨਾਂ ਲਈ ਭੁੱਖਾ ਬੈਠਾ। ਤੇ ਗੁਰੂ ਸਾਹਿਬ ਕਹਿੰਦੇ, ਹੁਣ ਖੁਸ਼ ਕਿਉਂ? ਕਹਿੰਦੇ, ਆ ਗਏ ਨੇ। ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਤੁਸੀਂ ਭੁੱਖੇ ਨਹੀਂ ਰਹੇ, ਤੁਸੀਂ ਹਉਮੈ ਦੀ ਖੁਰਾਕ ਖਾਧੀ ਹੈ ਕਿ ਮੈਂ ਬਾਹਰ ਨਿਕਲਾਂਗਾ, ਲੋਕੀ ਮੇਰੀ ਜੈ ਜੈਕਾਰ ਕਰਨਗੇ, ਅਸੀਂ ਇਸ ਗੱਲੋਂ ਬਚਣਾ ਹੈ। ਅੱਜ ਸਾਡੇ ਸਿਰਾਂ ਦੇ ਉੱਤੇ ਹਉਮੈ ਦੀਆਂ ਪੰਡਾਂ ਹਨ। ਮੈਂ ਮੇਰੀ ਦੀ ਪੰਡ ਹੈ, ਮੇਰੀ ਜਥੇਬੰਦੀ, ਮੇਰਾ ਧੜਾ, ਮੈਂ ਆਹ ਕਰਦਾ ਵਾਂ, ਮੈਂ ਉਹ ਕਰਦਾ ਵਾਂ। ਸਾਨੂੰ ਤੇ ਸਾਡੇ ਗੁਰੂ ਨੇ ਸਿੱਖ ਬਣਾਇਆ। ਗੁਰੂ ਨਾਨਕ ਨਾਮ ਲੇਵਾ ਵੀ ਬੈਠੇ, ਗੁਰੂ ਨਾਨਕ ਨਾਮ ਲੇਵਾ ਬਣਾਇਆ, ਖਾਲਸਾ ਪੰਥ ਬਣਾਇਆ। ਅਸੀਂ ਵੀ ਜੇ ਇਹਨਾਂ ਗੱਲਾਂ ਦੇ ਵਿੱਚ ਪੈ ਜਾਈਏ ਕਿ ਸਾਡੀ ਵਾਹ ਵਾਹ ਹੋਵੇ, ਸਾਡੇ ਜ਼ਿਆਦਾ ਤੋਂ ਜ਼ਿਆਦਾ ਬੋਰਡ ਦਿਸਣ, ਫਲੈਕਸੀਆਂ ਦਿਸਣ, ਨਾਮ ਤੇ ਲੈਣਾ ਹੈ, ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਨਾਮ ਗੁਰੂ ਨਾਨਕ ਪਾਤਸ਼ਾਹ ਦਾ ਲੈਣ ਆਉਣਾ, ਇਹ ਹਉਮੈ ਤੋਂ ਬਚਣਾ ਹੈ। ਅੱਜ ਸਾਰੇ ਸੰਸਾਰ ਵਿੱਚ ਹੀ ਸਾਡੇ ਅੰਦਰ ਕਾਫੀ ਆਪੋ ਧਾਪੀ ਹੈ। ਹਰ ਬੰਦਾ ਆਪਣੇ ਆਪ ਨੂੰ ਸਿਆਣਾ ਤੇ ਦੂਜੇ ਨੂੰ ਮੂਰਖ ਦੱਸਦਾ ਹੈ। ਅਸੀਂ ਧੜੇ ਬੰਦੀਆਂ ਦੇ ਵੱਲ ਜਾ ਰਹੇ ਹਾਂ। ਅੱਜ ਜਦੋਂ ਵੀਹ ਸੌ ਪੱਚੀ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਦਾ ਅਸੀਂ ਪ੍ਰਕਾਸ਼ ਦਿਹਾੜਾ ਮਨਾ ਰਹੇ ਹਾਂ, ਕੁੱਲ ਦੁਨੀਆ ਦੇ ਵਿੱਚ ਵਸਣ ਵਾਲਾ ਸਿੱਖ, ਗੁਰੂ ਨਾਨਕ ਨਾਮ ਲੇਵਾ ਸਿੱਖ, ਜਿੱਥੇ ਵੀ ਕਿਤੇ ਅਸੀਂ ਦੁਨੀਆ ਦੇ ਖਿੱਤੇ ਦੇ ਵਿੱਚ ਬੈਠੇ ਹਾਂ, ਇੱਕ ਪ੍ਰਣ ਕਰੀਏ, ਅਸੀਂ ਸਿਰਫ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਸਿੱਖ ਹਾਂ। ਸਾਡੀ ਕੋਈ ਹੋਰ ਕੋਈ ਵੱਖਰੀ ਧੜੇਬੰਦੀ ਨਹੀਂ, ਮੈਂ ਮੇਰੀ ਨਹੀਂ। ਜੇ ਸਿੱਖ ਵਾਂਗ ਵਿਚਰਾਂਗੇ, ਸਿੱਖ ਵਾਂਗ ਰਵਾਂਗੇ ਤੇ ਗੁਰੂ ਨਾਨਕ ਦੇ ਆਸਰੇ ਤੇ ਚੱਲਾਂਗੇ, ਸਾਨੂੰ ਸਾਰੇ ਸੰਸਾਰ ਦੇ ਵਿੱਚ ਖੁਸ਼ੀਆਂ ਮਿਲਣੀਆਂ ਹਨ। ਪਰ ਜੇ ਆਪਾ ਧਾਪੀ ਦੇ ਵਿੱਚ ਪਵਾਂਗੇ, ਮੈਂ ਮੇਰੀ ਦੇ ਵਿੱਚ ਪਵਾਂਗੇ, ਨਿੱਜੀ ਸਵਾਰਥਾਂ ਦੇ ਵਿੱਚ ਪਵਾਂਗੇ, ਖੁਦ ਗਰਜੀਆਂ ਦੇ ਵਿੱਚ ਪਵਾਂਗੇ, ਕੌਮ ਦੇ ਹਿੱਤ ਤਿਆਗਾਂਗੇ, ਤਾਂ ਗੁਰੂ ਦੀਆਂ ਰਹਿਮਤਾਂ, ਗੁਰੂ ਦੀਆਂ ਖੁਸ਼ੀਆਂ ਨਹੀਂ ਮਿਲਣੀਆਂ ਨੇ। ਅੱਜ ਇਹ ਪ੍ਰਣ ਕਰਨਾ ਹੈ, ਅਸੀਂ ਦੁਨੀਆ ਦੇ ਕਿਸੇ ਵੀ ਖਿੱਤੇ ਦੇ ਵਿੱਚ ਰਹੀਏ, ਇੱਕ ਪਰਿਵਾਰ ਹਾਂ, ਇੱਕ ਪਰਿਵਾਰ ਵਾਂਗ ਰਹੀਏ, ਇੱਕ ਦੂਜੇ ਦੀ ਮਦਦ ਕਰੀਏ, ਇੱਕ ਦੂਜੇ ਦੇ ਨਾਲ ਖੜੀਏ ਤੇ ਹਮੇਸ਼ਾ ਹੀ ਗੁਰੂ ਨਾਨਕ ਪਾਤਸ਼ਾਹ, ਗੁਰੂ ਗ੍ਰੰਥ ਸਾਹਿਬ ਜੀ ਦਾ ਆਪਾਂ ਆਸਰਾ ਲਈਏ। ਆਸਰਾ ਲੈ ਕੇ ਗੁਰੂ ਦੇ ਮੁਤਾਬਕ ਜੀਵਨ ਬਤੀਤ ਕਰੀਏ। ਤਿੰਨ ਸੌ ਪੰਜਾਹ ਸਾਲਾ ਸ਼ਤਾਬਦੀ ਗੁਰੂ ਤੇਗ ਬਹਾਦਰ ਪਾਤਸ਼ਾਹ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਇਆਲਾ ਜੀ, ਇਹ ਨਵੰਬਰ ਮਹੀਨਾ ਚੜ੍ਹ ਗਿਆ ਹੈ ਤੇ ਪੱਚੀ ਨਵੰਬਰ ਨੂੰ ਇਹ ਸ਼ਹੀਦੀ ਦਿਹਾੜਾ ਹੈ। ਆਪਾਂ ਸਾਰਿਆਂ ਨੇ ਦੁਨੀਆ ਦੇ ਕਿਸੇ ਵੀ ਖਿੱਤੇ ਦੇ ਵਿੱਚ ਬੈਠੇ ਹੋਈਏ, ਆਪਾਂ ਇਹਨਾਂ ਦਿਨਾਂ ਨੂੰ ਮਨੁੱਖੀ ਅਧਿਕਾਰਾਂ ਵਜੋਂ, ਧਾਰਮਿਕ ਆਜ਼ਾਦੀ ਵਜੋਂ ਮਨਾਉਣਾ ਹੈ, ਗੁਰੂ ਨੂੰ ਯਾਦ ਕਰਨਾ ਹੈ ਤੇ ਗੁਰੂ ਦੇ ਆਸ਼ੇ ਦੇ ਮੁਤਾਬਕ ਚੱਲਣਾ ਹੈ। ਮੈਂ ਸਾਰਿਆਂ ਨੂੰ, ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਨੂੰ ਖਾਲਸਾ ਪੰਥ ਨੂੰ, ਸਮੁੱਚੇ ਸੰਸਾਰ ਨੂੰ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪ੍ਰਕਾਸ਼ ਪੁਰਬ ਦੀ ਲੱਖ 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 ਵਧਾਈ ਦੇਨਾ ਹਾਂ। ਦੁਨੀਆ ਦੇ ਕਿਸੇ ਵੀ ਹਿੱਸੇ 'ਚ ਰਹੀਏ, ਅਸੀਂ ਸਮਰਪਿਤ ਹਾਂ ਸਾਡੇ ਸਰਵਉੱਚ ਤਖਤ Sri Akal Takhat Sahib ਨੂੰ। ਜਦੋਂ ਇੱਕ ਕੁੰਡਾ ਸਿਰ ਤੇ ਹੁੰਦਾ ਤਾਂ ਹਾਥੀ ਵੀ ਮਹਾਵਤ ਦੇ ਕਹਿਣ ਵਿੱਚ ਚੱਲਦਾ ਹੈ, ਪਰ ਜੇ ਕੁੰਡਾ ਨਾ ਹੋਵੇ ਤਾਂ ਉਹ ਵੀ ਫਿਰ ਕੰਧਾਂ ਢਾਉਂਦਾ ਫਿਰਦਾ। ਮਨ ਕੁੰਚਰ ਪੀਲਕ ਗੁਰੂ ਗਿਆਨ ਕੁੰਡਾ, ਜੈ ਖਿੰਚੈ ਤੈ ਜਾਏ, ਨਾਨਕ ਹਸਤੀ ਕੁੰਡੇ ਬਾਹਰਾ, ਫਿਰ ਫਿਰ ਉੱਜੜ ਪਾਏ। ਆਪਾਂ ਗੁਰੂ ਦੇ ਗਿਆਨ ਦਾ ਕੁੰਡਾ Sri Akal Takhat Sahib ਦੀ ਅਗਵਾਈ ਦੇ ਵਿੱਚ ਚੱਲਦਿਆਂ ਖੁਸ਼ ਰਹੀਏ, ਚੜ੍ਹਦੀ ਕਲਾ 'ਚ ਰਹੀਏ, ਸਰਬੱਤ ਦੇ ਭਲੇ ਦੇ ਕਾਰਜ ਕਰੀਏ ਤੇ ਗੁਰੂ ਆਸ਼ੇ ਦੇ ਮੁਤਾਬਕ ਚੱਲੀਏ। ਮੈਂ ਇੱਥੇ ਪਹੁੰਚੀ ਹੋਈ ਸਮੁੱਚੀ ਸੰਗਤ, ਉਹ ਦੁਨੀਆ ਦੇ ਕਿਸੇ ਵੀ ਹਿੱਸੇ ਵਿੱਚੋਂ ਆਈ, ਉਹ ਸਿੰਧ ਵਿੱਚੋਂ ਆਈ, ਬਲੋਚਿਸਤਾਨ ਵਿੱਚੋਂ ਆਈ। ਅੱਜ ਮੈਂ ਤੁਰਿਆ ਆ ਰਿਹਾ ਸੀ ਤੇ ਦੋ ਬੜੇ ਪਿਆਰੇ ਬੱਚੇ ਆਉਣ ਤੇ ਮੈਂ ਛੋਟੇ ਜਿਹੇ ਚਾਰ ਸਾਲ ਦੇ ਬੱਚੇ ਨੂੰ ਪੁੱਛਿਆ, ਤੇਰਾ ਨਾਮ ਕੀ ਹੈ ਪੁੱਤ? ਉਹ ਕਹਿੰਦਾ ਸਰਦਾਰ ਹਿੰਮਤ ਸਿੰਘ। ਇਹ ਸਾਡੀ ਪਛਾਣ ਹੈ। ਆਪਣੇ ਨਾਵਾਂ ਦੇ ਮਗਰ ਸਿੰਘ ਤੇ ਕੌਰ, ਇਹਨੂੰ ਆਪਾਂ ਕਾਇਮ ਰੱਖਣਾ, ਮਾਣ ਨਾਲ ਰਹਿਣਾ, ਅਣਖ ਨਾਲ ਰਹਿਣਾ ਗੁਰੂ ਨੇ ਸਿਖਾਇਆ, ਪਰ ਗੁਰੂ ਦੇ ਪ੍ਰਤੀ ਹਮੇਸ਼ਾ ਹੀ ਵਫਾਦਾਰ ਰਹਿਣਾ। ਮੈਨੂੰ ਇਹ ਵੀ ਖੁਸ਼ੀ ਹੈ ਕਿ ਲੰਗਰ ਹਾਲ ਦੇ ਵਿੱਚ ਸਾਡੇ ਸਿੰਧੀ ਭਰਾ ਬਹੁਤ ਸੇਵਾ ਕਰ ਰਹੇ ਸੀ, ਮਾਵਾਂ ਭੈਣਾਂ। ਤੇ ਮੈਂ ਇਸ ਮੰਚ ਦੇ ਰਾਹੀਂ ਸਮੁੱਚੇ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਨੂੰ ਇਹ ਬੇਨਤੀ ਕਰਦਾ, ਕੋਈ ਵੀ ਗੁਰਪੁਰਬ ਹੋਵੇ, ਸਾਡਾ ਦਿਨ ਹੋਵੇ, ਆਪਾਂ ਸਾਰੇ ਜਾਣੇ ਮਿਲ ਜੁਲ ਕੇ ਹੱਥੀਂ ਸੇਵਾ ਕਰਿਆ ਕਰੀਏ। ਬਹੁਤੀਆਂ ਥਾਵਾਂ ਤੇ ਕੁਝ ਲੋਕ ਸਾਡੇ ਕਿਰਾਏ ਦੇ ਉੱਤੇ ਬੰਦੇ ਲੈ ਕੇ ਆਉਂਦੇ ਆ, ਹੱਥ ਦਿੱਤੇ ਆ ਰੱਬ ਨੇ ਸੇਵਾ ਲਈ, ਸੇਵਾ ਕਰੀਏ। ਇਸ ਸੇਵਾ ਤੋਂ ਆਪਾਂ ਸਾਰਾ ਕੁਝ ਸਿੱਖੀਏ। ਗੁਰੂ ਕਿਰਪਾ ਕਰੇ, ਅਗਲੀ ਵਾਰ ਜਦੋਂ ਪ੍ਰਕਾਸ਼ ਦਿਹਾੜਾ ਆਵੇ ਗੁਰੂ ਸਾਹਿਬ ਦਾ, ਆਪਾਂ ਹੋਰ ਵੱਡੀ ਗਿਣਤੀ ਦੇ ਵਿੱਚ ਨਨਕਾਣਾ ਸਾਹਿਬ ਦੀ ਮੁਬਾਰਕ ਧਰਤੀ ਦੇ ਉੱਤੇ ਆਈਏ। ਇੱਥੋਂ ਦੇ ਮੁੱਖ ਸੇਵਾਦਾਰ ਸਰਦਾਰ ਰਮੇਸ਼ ਸਿੰਘ ਜੀ ਅਰੋੜਾ, ਉਹਨਾਂ ਦੀ ਸਮੁੱਚੀ ਟੀਮ, ਉਹਨਾਂ ਦੇ ਅਸੀਂ ਬੜੇ ਧੰਨਵਾਦੀ ਹਾਂ। ਬੜੇ ਪੁਖਤਾ ਪ੍ਰਬੰਧ ਕੀਤੇ, ਹਰ ਪਾਸੇ ਬਹੁਤ ਸੋਹਣੇ ਪ੍ਰਬੰਧ ਸਨ। ਅਸੀਂ ਇਹਨਾਂ ਦੇ ਜੋ ਇੱਥੇ ਪ੍ਰਬੰਧ ਕੀਤੇ, ਜੋ ਸੰਗਤਾਂ ਨੂੰ ਸਾਂਭਿਆ। ਇੱਕ ਬੇਨਤੀ ਮੈਂ ਹੋਰ ਕਰਨੀ, ਕੱਲ੍ਹ ਬੜੇ ਜਾਣੇ ਕੁਛ ਮੈਨੂੰ ਸੱਜਣ ਕਹਿ ਰਹੇ ਸੀ ਕਮਰਾ ਕਿੱਥੇ ਆ, ਤੇ ਮੈਂ ਆਖਿਆ ਵੀ ਆਹ ਜਿਹੜੀ ਸੰਗਤ ਤੰਬੂ ਲਾ ਕੇ ਬਾਹਰ ਹੀ ਪਈ ਆ, ਪਾਰਕਾਂ 'ਚ ਸੁੱਤੇ ਆ। ਆਪਾਂ ਦੋ ਤਿੰਨ ਦਿਨ ਜਦੋਂ ਵੀ ਆਈਏ ਗੁਰਦੁਆਰਿਆਂ 'ਚ, ਆਪਾਂ ਆਪਣੇ ਬਜ਼ੁਰਗਾਂ ਵਾਲਾ ਸੁਭਾਅ ਰੱਖੀਏ ਕਿ ਅਸੀਂ ਗੁਰੂ ਘਰ ਆ ਗਏ ਹਾਂ, ਜਿੱਥੇ ਵੀ ਥਾਂ ਮਿਲ ਗਈ ਲਿਟ ਜਾਈਏ, ਪਰ ਗੁਰੂ ਦੇ ਨਾਲ ਜੁੜੀਏ। ਆਪਣੀਆਂ ਇਹਨਾਂ ਛੋਟੀਆਂ ਛੋਟੀਆਂ ਗੱਲਾਂ ਕਰਕੇ ਐਵੇਂ ਹੀ ਮਾੜਾ ਚੰਗਾ ਕਹਿਣਾ ਉਧਰ ਵੀ ਸਾਡੇ ਬੜਾ ਚੱਲਦਾ ਹੈ। ਵੇਖੋ ਸੰਗਤ ਹਜ਼ਾਰਾਂ ਵਿੱਚ ਹੁੰਦੀ ਹੈ ਤੇ ਪ੍ਰਬੰਧ ਕਈ ਵਾਰੀ ਛੋਟੇ ਵੀ ਪੈ ਜਾਂਦੇ, ਪਰ ਇਹਦੇ ਬਾਵਜੂਦ ਬੜੇ ਸੋਹਣੇ ਇਸ ਪਾਸੇ ਤੰਬੂ ਲੱਗੇ ਸੀ, ਗੱਦੇ ਲੱਗੇ ਆ, ਸੰਗਤ ਆਰਾਮ ਨਾਲ ਪਈ ਆ। ਬਸ ਗੁਰੂ ਨਾਨਕ ਦੇ ਘਰ ਵਿੱਚ ਆਣ ਕੇ ਆਪਾਂ ਇਹੀ ਗਾਉਣਾ ਹੈ, ਸਿੱਧ ਬੋਲਣ ਸ਼ੁਭ ਬਚਨ, ਸਿੱਧ ਬੋਲਣ ਸ਼ੁਭ ਬਚਨ,
ਸਿੱਧ ਬੋਲਣ ਸ਼ੁਭ ਬਚਨ, ਸਿੱਧ ਬੋਲਣ ਸ਼ੁਭ ਬਚਨ।
ਧੰਨ ਨਾਨਕ ਤੇਰੀ ਵੱਡੀ ਕਮਾਈ, ਧੰਨ ਨਾਨਕ ਤੇਰੀ ਵੱਡੀ ਕਮਾਈ,
ਨਾਨਕ ਤੇਰੀ ਵੱਡੀ ਕਮਾਈ, ਧੰਨ ਨਾਨਕ ਤੇਰੀ ਵੱਡੀ ਕਮਾਈ।
ਗੁਰੂ ਕਿਰਪਾ ਕਰੇ ਅਸੀਂ ਦੁਨੀਆ ਦੇ ਕਿਸੇ ਵੀ ਖਿੱਤੇ ਵਿੱਚ ਹੋਈਏ, ਸਾਡੀ ਕੌਮ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤ ਵਧੇ ਫੁੱਲੇ, ਚੜ੍ਹਦੀ ਕਲਾ ਵਿੱਚ ਰਵੇ, ਇਹ ਗੁਰੂ ਨਾਨਕ ਪਾਤਸ਼ਾਹ ਅੱਗੇ ਅਰਦਾਸ ਹੈ। ਫੇਰ ਤੋਂ ਲੱਖ ਲੱਖ ਵਧਾਈਆਂ ਗੁਰੂ ਨਾਨਕ ਪਾਤਸ਼ਾਹ ਦੇ ਪ੍ਰਕਾਸ਼ ਪੁਰਬ ਦੀਆਂ। ਭੁੱਲ ਗਲਤੀ ਦੀ ਮਾਫੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਬਹੁਤ ਧੰਨਵਾਦ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਭਾਈ ਸਾਹਿਬ ਭਾਈ ਕੁਲਦੀਪ ਸਿੰਘ ਜੀ ਗੜਗੱਜ, ਜਿਨ੍ਹਾਂ ਨੇ ਬਹੁਤ ਹੀ ਸੋਹਣੇ ਵਿਚਾਰ ਸੰਗਤਾਂ ਨਾਲ ਸਾਂਝੇ ਕੀਤੇ। ਸਤਿਗੁਰ ਕਿਰਪਾ ਕਰਨ ਕਿ ਆਪਾਂ ਗੁਰਬਾਣੀ ਦੇ ਪਾਏ ਇਹਨਾਂ ਪੂਰਨਿਆਂ ਤੇ ਚੱਲਣ ਦੀ ਕੋਸ਼ਿਸ਼ ਕਰਕੇ ਕਾਮਯਾਬ ਹੋਈਏ, ਗੁਰੂ ਨਾਲ ਜੁੜੀਏ, ਗੁਰੂ ਵਾਲੇ ਬਣੀਏ ਅਤੇ ਗੁਰਬਾਣੀ ਰਾਹੀਂ ਆਪਣਾ ਮਨੁੱਖਾ ਜਨਮ ਸਫਲਾ ਕਰੀਏ।